ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਲਓ ਜੀ, ਅੱਜ ਬਣਾਵਾਂਗੇ ਆਪਾਂ ਨਮਕੀਨ ਚੌਲ ਤੇ ਵਿੱਚ ਪਾ ਕੇ ਸਾਰੀਆਂ ਸਬਜ਼ੀਆਂ ਜੀ। ਤੇ ਸਬਜ਼ੀਆਂ ਆਪਾਂ ਗੋਭੀ, ਗਾਜਰ, ਸ਼ਿਮਲਾ ਮਿਰਚ, ਆਲੂ ਤੇ ਮਟਰ, ਸਾਰੀਆਂ ਸਬਜ਼ੀਆਂ ਪਾ ਕੇ ਸੀਜਨ ਦੀਆਂ ਬਣਾਵਾਂਗੇ ਜੀ। ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਜੀ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ ਜੀ, ਜਿਹੜੇ ਜਿਹੜੇ ਭੈਣ ਭਾਈ ਵੀਡੀਓ ਦੇਖਦੇ ਆ ਜੀ। ਤੇ ਇੱਧਰ ਆਪਾਂ ਤੜਕਾ ਰੱਖ ਲਿਆ ਜੀ ਤੇ ਵਿੱਚ ਪਾਇਆ ਜੀ ਆਪਾਂ ਥੋੜੀ ਜਿਹੀ ਲਸਣ, ਲਸਣ ਆਪਾਂ ਬਸ ਚਾਰ ਕੁ ਪੋਥੀਆਂ ਪਾਈਆਂ ਜੀ ਤੇ ਥੋੜਾ ਜਿਹਾ ਪਾਇਆ ਅਦਰਕ ਜੀ। ਤੇ ਸੀਜਨ ਦੀਆਂ ਪਹਿਲੀਆਂ ਪਹਿਲੀ ਵਾਰ ਲਿਆਂਦੀ ਹੈ ਜੀ ਆਪਾਂ ਸਬਜ਼ੀ ਗਾਜਰਾਂ ਤੇ ਸ਼ਿਮਲਾ ਮਿਰਚ ਤਾਂ ਆਈ ਜਾਂਦੀ ਰਹਿੰਦੀ ਸੀ ਜੀ, ਮਟਰ ਵੀ ਚੱਲ ਮਾੜੇ ਮੋਟੇ ਆ ਜਾਂਦੇ ਸੀ ਜੀ। ਤੇ ਗਾਜਰਾਂ ਪਾ ਕੇ ਤੇ ਗੋਭੀ ਪਾ ਕੇ ਤੇ ਸ਼ਿਮਲਾ ਮਿਰਚ, ਸਾਰੀਆਂ ਸਬਜ਼ੀਆਂ ਪਾ ਕੇ ਚੌਲ ਬਣਾਵਾਂਗੇ ਜੀ ਨਮਕੀਨ। ਪਹਿਲਾਂ ਆਪਾਂ ਚੰਗੀ ਤਰ੍ਹਾਂ ਤੜਕੇ ਨੂੰ ਭੁੰਨ ਲੈਣੇ ਆ ਜੀ। ਤੇ ਹਰੀਆਂ ਮਿਰਚਾਂ ਪਾਈਆਂ ਜੀ ਆਪਾਂ। ਤੇ ਕਈ ਵਾਰੀ ਤਾਂ ਆਪਾਂ ਗ੍ਰਾਈਂਡ ਕਰ ਲੈਂਦੇ ਆ ਜੀ ਮਿਰਚਾਂ ਤੇ ਕਈ ਵਾਰੀ ਆਪਾਂ ਬਰੀਕ ਬਰੀਕ ਕੱਟ ਲੈਂਦੇ ਆ ਜੀ। ਤੇ ਜਦ ਕਿ ਮੈਂ ਮਿਰਚਾਂ ਕੱਟਣਾ ਤੇ ਮੇਰੇ ਥੋੜੀ ਥੋੜੀ ਜਲਣ ਹੋ ਰਹੀ ਹੈ ਹੱਥਾਂ 'ਚ। ਤੇ ਤੇ ਆਪਾਂ ਚੌਲ ਥੋੜੀ ਬਣਾਵਾਂਗੇ ਜੀ, ਇੱਕ ਗਲਾਸ ਆਪਾਂ ਚੌਲਾਂ ਦਾ ਬਣਾਵਾਂਗੇ ਜੀ। ਚੌਲ ਆਪਾਂ ਧੋ ਕੇ ਸਮਾਰ ਕੇ ਰੱਖ ਲਏ ਜੀ। ਇੱਕ ਆਪਾਂ ਕੱਟਿਆ ਜੀ ਟਮਾਟਰ। ਤੜਕੇ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ। ਤੇ ਆਦਾ ਨਾ ਵਿੱਚ ਵਿੱਚ ਤਾਂ ਆਦਾ ਵਧੀਆ ਆ ਰਿਹਾ ਤੇ ਵਿੱਚ ਵਿੱਚ ਆਦਾ ਤਾਗੇ ਜਿਹੇ ਵਾਲਾ ਆ ਰਿਹਾ ਜੀ ਬਹੁਤ ਜ਼ਿਆਦਾ। ਤੇ ਆਪਾਂ ਆਦਾ ਬਿਲਕੁਲ ਘੱਟ ਪਾਇਆ ਜੀ, ਫਿਰ ਵਿੱਚ ਬੱਚੇ ਨਾ ਖਾਂਦੇ ਨਹੀਂ, ਕਹਿ ਦਿੰਦੇ ਤਾਗੇ ਜਿਹੇ ਆਈ ਜਾਂਦੇ ਮੂੰਹ 'ਚ। ਚੌਲਾਂ ਨੂੰ ਆਪਾਂ ਨਾ ਧੋ ਲਿਆ ਜੀ ਤਿੰਨ ਚਾਰ ਪਾਣੀਆਂ ਦੇ ਵਿੱਚ ਦੀ। ਤੇ ਲਓ ਜੀ, ਆਪਣਾ ਤੜਕਾ ਹੋ ਗਿਆ। ਹੁਣ ਪਾ ਦਿੰਦੇ ਆਪਾਂ ਟਮਾਟਰ ਜੀ। ਜੀਰਾ ਆਪਾਂ ਤਾਰ ਲੈਂਦੇ ਹਾਂ, ਜੀਰਾ ਆਪਣਾ ਸਾਈਡਾਂ ਤੇ ਲੱਗ ਗਿਆ। ਆਪਾਂ ਪਾ ਦਿੰਦੇ ਹਾਂ ਜੀ ਨਮਕ, ਦੋ ਚਮਚ ਪਾਵਾਂਗੇ ਜੀ ਆਪਾਂ ਨਮਕ ਦੇ।
ਤੇ ਟਮਾਟਰ ਆਪਣੇ ਜਲਦੀ ਹੋ ਜਾਣਗੇ ਜੀ। ਲਓ ਜੀ, ਟਮਾਟਰ ਆਪਣੇ ਹੋ ਗਏ ਜੀ, ਥੋੜ੍ਹੇ ਜਿਹੇ ਆਪਾਂ ਸਬਜ਼ੀਆਂ ਨਾਲ ਹੋ ਜਾਣਗੇ। ਹੁਣ ਆਪਾਂ ਸਬਜ਼ੀਆਂ ਪਾ ਦਿੰਦੇ ਹਾਂ। ਲਓ ਜੀ, ਸਬਜ਼ੀਆਂ ਨੂੰ ਆਪਾਂ ਥੋੜ੍ਹਾ ਜਿਹਾ ਸੇਕ ਲਵਾ ਲਿਆ ਜੀ। ਤੇ ਗੋਭੀ ਦੇ ਫੁੱਲ ਆਪਾਂ ਥੋੜ੍ਹੇ ਜਿਹੇ ਵੱਡੇ ਰੱਖੇ ਆ ਜੀ, ਤੇ ਬੱਚੇ ਕਹਿੰਦੇ ਫਿਰ ਸਾਨੂੰ ਚੌਲਾਂ 'ਚ ਮਿਲਦੇ ਨਹੀਂ। ਚਲੋ ਜੀ, ਚੌਲ ਪਾ ਕੇ ਆਪਾਂ ਹੁਣ ਪਾਵਾਂਗੇ ਜੀ ਥੋੜ੍ਹੀ ਜਿਹੀ ਆਪਾਂ ਹਲਦੀ ਤੇ ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਦੇਗੀ ਮਿਰਚ ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਗਰਮ ਮਸਾਲਾ। ਚਲੋ, ਚੰਗੀ ਤਰ੍ਹਾਂ ਆਪਾਂ ਕਰ ਦਿੰਦੇ ਹਾਂ ਮਿਕਸ, ਚੌਲ ਰਲਾ ਦਿੰਦੇ ਹਾਂ ਜੀ। ਤੇ ਦੋ ਗਲਾਸ ਪਾਵਾਂਗੇ ਜੀ ਆਪਾਂ ਪਾਣੀ ਦੇ। ਗਲਾਸ ਮੈਂ ਕਹਾਂ ਰੱਖਤਾ? ਤੇ ਇੱਕ ਪਾਵਾਂਗੇ ਜੀ ਇਹਦੇ ਵਿੱਚ ਆਪਾਂ। ਤੇ ਲਓ ਜੀ, ਚੌਲ ਆਪਾਂ ਦਿੰਦੇ ਹਾਂ ਢੱਕ, ਢੱਕ ਕੇ ਆਪਾਂ ਪਕਾ ਲਾਂਗੇ ਜੀ, ਠੀਕ ਹੈ ਜੀ। ਤੇ ਫਿਰ ਮਿਲਦੇ ਹਾਂ ਜੀ ਜਦੋਂ ਆਪਣੇ ਚੌਲ ਹੋ ਗਏ। ਲਓ ਜੀ, ਚੌਲ ਬਣ ਕੇ ਹੋ ਗਏ ਆਪਣੇ ਤਿਆਰ। ਤੇ ਹੁਣ ਪਾ ਦਿੰਦੇ ਉੱਪਰ ਦੀ ਆਪਾਂ ਧਨੀਆ ਜੀ।
ਤੇ ਧਨੀਆ ਕਰ ਦਿੰਦੇ ਆਪਾਂ ਮਿਕਸ। ਠੀਕ ਹੈ ਜੀ। ਦੇਖੋ ਜੀ, ਕਿੰਨੇ ਵਧੀਆ ਚੌਲ ਬਣੇ ਆ, ਕੱਲੇ ਕੱਲੇ ਹੋ ਕੇ ਬਣ ਗਏ ਜੀ ਤੇ ਕੱਲੇ ਕੱਲੇ ਹੋ ਗਏ ਜੀ। ਹੁਣ ਆਪਾਂ ਥੋੜ੍ਹੀ ਜਿਹੀ ਧਨੀਏ ਨੂੰ ਵੀ ਸੇਕ ਲਵਾ ਲੈਂਦੇ ਤੇ ਫਿਰ ਆਪਾਂ ਪਾਵਾਂਗੇ ਚੌਲ ਥਾਲੀ 'ਚ।